ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ 'ਚ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਸਾਰੇ ਵਧੀਆ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਅੱਜ ਤਰੀਕ ਕਿੰਨੀ ਆ? ਉੱਨੀ, ਸੌਰੀ, ਹਾਂ, ਅੱਜ ਆ ਜੀ ਉੱਨੀ ਜਨਵਰੀ।
ਉੱਨੀ।
ਸੋ ਲਓ ਜੀ, ਆਪਾਂ ਦੇਖੋ ਸਾਡਾ ਸਾਰਾ ਵਲੌਗ ਐਂਡ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅਗਰ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜੀ।
ਪਹਿਲੀ ਸ਼ਕਲ ਦੇਖੋ ਅੱਜ ਦੇ ਵਲੌਗ 'ਚ। ਹਾਂ ਬਈ, ਹਾਂ, ਦਿਖਾ ਦੇ, ਹੱਸ ਕੇ ਦਿਖਾ, ਫਿਰ ਰੋ ਕੇ ਦਿਖਾ ਦੇ।
ਹੱਸ ਕੇ ਦਿਖਾ, ਉੱਥੇ ਕੀ ਆ?
ਹੈ
ਹਾਂ,
ਨਹੀਂ ਜੀ ਕਰਦਾ ਸਕੂਲ ਜਾਣ ਨੂੰ? ਹੈ ਜਮਾ ਨਹੀਂ ਕਰਦਾ ਹੈ।
ਨਾ ਜਾਨ ਔਖੀ ਹੁੰਦੀ ਆ।
ਅੱਜ ਇੱਕ ਸਰਦਾਰ ਤਾਂ ਛੁੱਟੀ ਕਰ ਗਿਆ।
ਵੀਹ ਦਿਨ ਉਹ ਫਿਰ ਮੈਂ ਕਿਹਾ ਚਲੋ ਫਿਰ ਤੈ ਸੂਤ ਨਹੀਂ ਆਉਂਦਾ ਸੀ, ਤੁਸੀਂ ਵੀ ਜਾਣਾ ਵਾ, ਮੈਂ ਕੱਲ ਨੂੰ ਭੇਜ ਦੂੰਗੀ ਚੱਲ।
ਹੂੰ। ਹਾਂ ਬਈ।
ਨਾਲੇ ਉਹਨੇ ਸਕੂਲੇ ਟੌਫੀਆਂ ਵਗੈਰਾ ਵੀ ਲੈ ਕੇ ਜਾਣੀਆਂ ਵਾ। ਬਰਥਡੇ ਨਹੀਂ ਮਨਾਇਆ ਤਾਂ ਹੋਰ ਸਾਰੇ ਬੱਚੇ ਜਾਂਦੇ ਆ, ਫਿਰ ਲੈ ਕੇ ਜਾਊਗਾ ਵੀ।
ਅੱਛਾ, ਕਹਿੰਦਾ ਸੀ।
ਮੰਮਾ ਮੈਨੂੰ ਕੈਂਡੀ ਦਿਓ ਕਹਿੰਦਾ ਸਕੂਲ ਜਾਣ ਲੱਗੇ।
ਹਾਂ, ਆਪ ਹੀ ਖਾ ਜਾਣੀ ਉਹਨੇ ਸਾਰੀਆਂ, ਤੈਨੂੰ ਦੱਸਾਂ ਮੈਂ।
ਲੱਗ ਜੂਗਾ ਪਤਾ, ਵੰਡ ਕੇ ਆਊਗਾ ਹਨਾ।
ਹਾਂ
ਆ ਹੈਗੀ ਆ ਨਾ, ਇਹ ਨਾਲ ਚੱਲ ਜੂਗੀ, ਡਿਸਟ੍ਰੀਬਿਊਟ ਕਰੂਗੀ।
ਹਾਂ। ਚਲੋ। ਹੂੰ।
ਪਿੰਨੀਆਂ ਅਲਸੀ ਦੀਆਂ ਮੈਂ ਆਪਣੇ ਤੋਂ ਬਣਾ ਲਈ ਹੋਈ ਆ, ਮੰਮੀ ਨੇ ਸਗੋਂ ਬਣਾ ਲਈ, ਅੱਧੇ ਖਾ ਗਏ ਅਸੀਂ।
ਕਦੇ ਦੋ ਦਿਨ ਆਏ ਆ ਪਿੰਨੀਆਂ ਆ ਨੂੰ ਤੇ ਹੁਣ ਲੱਗ ਗਏ, ਹੁਣ ਦੱਸਣ ਲੱਗੀ ਆ ਵੀ ਹਾਂ ਵੀ ਮੇਰੀ ਮੰਮੀ ਪਿੰਨੀਆਂ ਲੈ ਕੇ ਆਈ ਆ।
ਫੇਰ ਅੱਜ ਹੀ ਖਾਧੀਆਂ ਨਾ ਜਸ ਆਪਾਂ, ਅੱਜ ਹੀ ਖਾਧੀਆਂ, ਕੱਲ ਅਸੀਂ ਜਾਂ
ਹੈਂ। ਹਾਂ।
ਜਦੋਂ ਫ੍ਰੀ ਅੱਜ ਹੋਏ ਫਿਰ ਅੱਜ ਹੀ ਖਾ
ਸ਼ਾਮ ਨੂੰ। ਹਾਂ,
ਹੋਰ ਕੀ ਲਈ ਬੇਬੇ?
ਲੈਣਾ।
ਅੱਜ ਹੀ ਫਰੀ।
ਬੇਬੇ ਹੋਰ ਕੀ ਲਈ ਆ?
ਮੰਮੀ ਲਿਆਈ ਸੀ ਮਿਠਾਈ, ਬਰਫੀ ਸੀ, ਗੁਲਾਬ ਜਾਮੁਨ ਸੀ, ਉਹ ਅੱਧੇ ਕੁ ਤਾਂ ਖਾ ਗਏ।
ਉਹ ਕਿੱਧਰ ਗਏ? ਉਹ ਜਿਹੜੇ ਜਿਹੜੇ ਆਪਣੇ ਰਾਜਸਥਾਨ ਦੇ ਮਸ਼ਹੂਰ ਗੁਲਾਬ ਜਾਮਨ ਆ, ਉਹ ਦਿਖਾ, ਆਹ ਉਹ ਦਿਖਾ।
ਉਹ ਤਾਂ ਖਾਵਾ ਉਹਦੇ ਵੀ ਦੂਜੇ ਨਾਲੋਂ ਨਾਰਮਲ ਗੁਲਾਬ ਜਾਮੁਨ ਨਾ ਮਹਿੰਗੇ ਆਉਂਦੇ ਆ ਉਹ।
ਫਰੈਂਚ
ਹੈਂ, ਬਟ ਟੇਸਟੀ ਆ।
ਹਾਂ ਹਾਂ, ਇੱਕ ਮਿੰਟ, ਰਾਜਸਥਾਨ ਦੀ ਸਪੈਸ਼ਲਿਟੀ
ਹੂੰ। ਵੇਖ ਕਿੱਡੇ ਸੋਹਣੇ ਆ ਵਿਚਾਰੇ ਨਾ, ਥੋੜੇ ਜਿਹੇ ਕਾਲੇ ਜ਼ਿਆਦੇ ਕੀਤੇ ਆ, ਬਟ ਸਵਾਦ ਸਵਾਦ ਬਹੁਤ ਹੁੰਦਾ।
ਇਹ ਦੂਸਰੇ। ਹਾਂ, ਕਰੀਮ ਲਈ ਨਹੀਂ, ਬਟ ਇਹ ਸਵਾਦ ਹੁੰਦੇ ਆ। ਦੂਜੇ ਨਾਰਮਲ ਨਾਲੋਂ ਇਹ ਥੋੜੇ ਮਹਿੰਗੇ ਪੈਂਦੇ ਆ ਤੇ ਬਟ ਹੁੰਦੇ ਸਵਾਦ ਆ ਇਹ।
ਹੂੰ।
ਰਾਜਸਥਾਨ ਦੀ ਪਛਾਣ ਹੀ ਇੱਥੋਂ ਹੁੰਦੀ ਆ। ਹਾਂ, ਬਰਫੀ ਵੀ ਸੀਗੀ ਮੈਡਮ, ਇੱਕ ਡੱਬਾ।
ਹਮ।
ਰਾਜਸਥਾਨ ਉਹ ਰਾਜਸਥਾਨ ਥੋੜਾ ਰਹਿ ਰਹੂ।
ਹਾਂ, ਨਹੀਂ ਜਸ, ਕਈਆਂ ਨੂੰ ਪਤਾ ਕੀ ਲੱਗਦਾ ਪੰਜਾਬ ਚ, ਕਈ ਕਹਿਣਗੇ ਰਾਜਸਥਾਨ ਚ ਟਿੱਬੇ ਆ ਅੱਜ ਕਹਿ।
ਹਾਂ, ਟਿੱਬੇ ਆਏ।
ਮੈਂ ਕਿਹਾ ਨਹੀਂ, ਹੁਣ ਰਾਜਸਥਾਨ ਵੀ ਆ ਵੀ ਲਿਆਏ ਆ ਵੀ ਅਸੀਂ ਇੱਕ ਲਾਈਨ ਖਾ ਗਏ ਆ।
ਆ ਇੱਕ ਲਾਈਨ ਖਾ ਗਏ ਆ। ਵੰਸ਼ ਦਾ ਬਰਥਡੇ ਦਾ ਕਰਕੇ ਲਏ ਸੀ ਮੰਮੀ ਉਹਨੇ,
ਹਾਂ, ਮੰਮਾ ਹੁਣੀ ਲਿਆਏ ਸੀ।
ਸੌਦਾਂ ਤਾਂ ਦਿਖਾਈ ਨੇ।
ਨਾ ਅੱਜ ਤੀਜਾ ਦਿਨ ਅਸੀਂ ਵਿਹਲੇ ਆਪਾਂ ਅੱਜ ਹੋਏ ਆ।
ਹੂੰ।
ਹੈਂ, ਆਹੋ। ਆ ਦੇਖੋ ਸਾਡਾ ਫਤਿਹ, ਸਾਡਾ ਫਤਿਹ। ਤੂੰ ਵਿਚਾਲੇ ਬਹਿ ਨਾ, ਠੰਡ ਲੱਗ ਜੂਗੀ, ਜ਼ੁਕਾਮ ਅੱਗੇ ਹੋਇਆ ਹੈ ਵਾ।
ਲੱਗਦਾ।
ਹੈਂ, ਆਹੋ,
ਤੇ ਬਾਏ ਬਾਏ ਕਰ ਭਾਬੀ ਬੈਲ।
ਬਾਏ ਬਾਏ ਕਰਦੇ, ਫਿਰ ਮਿਲ ਲਿਆ ਅੱਗੇ। ਠੀਕ ਹੈ, ਧਿਆਨ ਨਾਲ ਜਾਇਓ ਚੰਗਾ।
ਹਾਂ, ਤੇ ਮੈਂ ਗੇਟ ਖੋਲਦੀ ਹਾਂ। ਚੱਲ ਆ ਜਾ ਫਿਰ। ਹੈਂ, ਮਿਲਣਾ ਨਹੀਂ? ਮਿਲ ਕੇ ਤਾਂ ਉਹ ਜਾ ਕੇ ਬਹਿ ਗਿਆ ਕਿ ਮਿਲ ਲਾ ਫਿਰ ਬੂਆ ਨੂੰ, ਮਿਲ ਲਾ, ਮਿਲ ਲਾ। ਹੈਂ, ਚੱਲ ਮੈਂ ਹਾਂ ਠੀਕ।
ਮੰਮਾ ਜੀ।
ਮੈਂ ਬਣਾ ਰਹੀ ਹਾਂ ਜੀ ਤੁਹਾਡੇ ਲਈ ਫਰੈਂਚ ਫਰਾਈਜ਼ ਤੇ ਨਾਲੇ ਚਾਹ।
ਅੱਛਾ।
ਹੂੰ ਇੰਨੇ ਕੋ ਥੋੜੇ ਜਿਹੇ ਕੱਢੇ ਸੀ। ਓਹੋ, ਉਧਰ ਵੇਖ ਕੀ ਹੋਇਆ। ਮੂਸਲ ਹਲੇ ਨਮਕ ਨਹੀਂ ਪਾਇਆ ਬੇਟਾ।
ਮੈਨੂੰ ਉਹ ਹੱਥ ਨਹੀਂ ਦੇ ਗਿਆ।
ਹੈਂ? ਅੱਛਾ, ਨਹੀਂ ਥੱਲੇ ਨਾ ਪਤਾ ਮਿੱਟੀ ਲੱਗ ਜਾਂਦਾ।
ਉਹ ਟੁੱਟ ਗਿਆ। ਮੰਮਾ, ਇਹ ਟੱਪ ਟੁੱਟ ਹੋ ਗਿਆ।
ਟੁੱਟ ਗਿਆ।
ਹਾਂ, ਖਾ ਲਾ। ਮੈਂ ਨੇ ਤਾਂ ਉਦੋਂ ਦੀ ਜੀਭ ਦੀ ਧੁੱਕੀ ਕੱਢੀ ਪਈ ਆ। ਹੈ।
ਹੁਣ ਫੇਰ ਚਲਾਈ ਜਾਂਦਾ ਸੀ ਇਹ।
ਹੋਰ ਰੋਟੀ ਵੀ ਉਹਦੇ ਵਿੱਚ ਹੀ ਬੈਠ ਕੇ ਖਾਂਦਾ ਵਾ।
ਹਾਂ। ਹੈਂ।
ਹੋਰ ਕਹਿੰਦਾ ਰੋਟੀ ਵਿੱਚ ਹੀ ਬਹਿ ਕੇ ਖਾਣੀ ਆ ਉਹਦੇ।
ਉਹ ਦਿਨ ਜਿੱਦਣ ਮਾਮੂ ਲਿਆਏ ਸੀ ਜੀਪ, ਉਦੋਂ ਬਾਅਦ ਚ ਕਹਿੰਦਾ ਮੈਂ ਵਿੱਚ ਹੀ ਸੌਂਗਾ ਉਹਦੇ।
ਹਾਂ, ਰਾਤ ਨੂੰ ਕਹੇ ਮੈਂ ਮੈਨੂੰ ਕੰਬਲ ਦੇ ਦੋ, ਮੈਂ ਵਿੱਚ ਹੀ ਸੌਣਾ।
ਹਾਂ।
ਇੰਨਾ ਚਾਅ ਵਾ ਜਵਾਕਾਂ ਨੂੰ। ਕੱਲ ਨੂੰ ਸਕੂਲ ਜਾਊਗਾ, ਸਕੂਲ ਵਾਈਸ ਸਿੰਘ ਸਕੂਲ ਜਾਊਗਾ ਕੱਲ ਨੂੰ।
ਜਾਏਗਾ ਸਕੂਲੇ? ਜਾਏਗਾ? ਨਹੀਂ ਆਂਦਾ।
ਹੋਰ ਨਹੀਂ, ਟੌਫੀਆਂ ਨਹੀਂ ਲੈ ਕੇ ਜਾਣੀਆਂ, ਬਰਥਡੇ ਸਕੂਲੇ ਨਹੀਂ ਮਨਾਉਣਾ।
ਬੰਦ ਕਰਦੇ। ਹਾਂਜੀ, ਕੀ ਬਣਦਾ?
ਮੈਂ ਕਿਹਾ ਚੱਲ ਸਟੀਮ ਵਾਲੇ ਮੋਮੋਸ ਲਿਆ, ਫਰਾਈ ਘਰੇ ਕਰ ਲਾਂਗੇ, ਬਟ ਉਹ ਜਿਵੇਂ ਪੈਕਟ ਦੇ ਵਿੱਚ ਨਹੀਂ ਸੀਗੇ, ਟੁੱਟ ਗਿਆ, ਫਿਰ ਹੁਣ ਉਹ ਨਹੀਂ ਜਾਂਦਾ।
ਹੂੰ ਮੰਗਵਾਏ ਕਿੰਨੇ ਅੱਜ?
ਮੈਂ ਮੈਂ ਮੋਮੋਸ ਮੰਗਾਏ ਸੀ, ਮੈਂ ਤੇ ਇਹਦਾ ਕਰਕੇ ਜ਼ਿਆਦਾ ਮੰਗਾਏ, ਮੈਡਮ ਖਾਂਦੀ ਹੁੰਦੀ ਆ ਆਪਣੇ ਵਾਲੀ ਨਾ।
ਹੂੰ
ਅੱਜ ਕਹਿੰਦੀ ਸਪਰਿੰਗ ਰੋਲ ਖਾਣੇ ਆ, ਤੋਂ ਹੀ ਕਹਿੰਦਾ ਉਹ ਜਿਵੇਂ ਕਰੀਮ ਵਾਲੇ ਰੋਲ ਨਹੀਂ ਹੁੰਦੇਗੇ, ਕਹਿੰਦਾ ਉਹ ਆ ਮੈਨੂੰ ਦੇ ਦੇ, ਕਹਿੰਦਾ ਇਹ 'ਚ ਕਰੀਮ ਤਾਂ ਹੈ ਨਹੀਂ, ਕਹਿੰਦਾ ਕਿੱਧਰ ਗਈ।
ਹੂੰ ਹੂੰ ਦਿੰਨਾ ਮੈਂ ਤੈਨੂੰ ਕਰੀਮ, ਖੜ ਜਾ।
ਲੈ ਲੈ ਕੇ ਖੜੇ।
ਰੂਹ ਪਾਸੇ ਹੋ ਜਾ ਬੇਟਾ, ਮੈਂ ਪਕਾਊਗਾ।
ਮੈਂ ਕਿਹਾ ਪਲੇਟ ਲੈ ਕੇ ਖੜੇ।
ਆ ਵੇਖ ਖੜੀ ਭੁੱਖੀ ਸਾਡੀ ਭੁੱਖੀ, ਵੇਖਾਂ ਹੈਂ, ਵੇਖ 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 ਭੁੱਖੀ।
ਸਾਡੀ ਮੋਟੋ, ਸਾਡੀ ਸਾਡੀ ਮੋਟੋ ਹੈ ਇਹ ਸਾਡੀ ਮੋਟੋ ਹੈ ਨਾ ਰੂਹ
ਹੂੰ ਖਾਣ ਚੋਂ ਵਰਗੀ, ਪੜਨ ਵਾਰੀ, ਪੜਨ ਵਾਰੀ ਕੀ ਹੁੰਦਾ ਤੈਨੂੰ?
ਉਹਦਾ ਸਾਡਾ ਮੂਡ ਜਿਹਾ ਬਦਲ ਜਾਂਦਾ ਥੋੜਾ ਜਿਹਾ, ਹਨਾ ਹੈ ਰੂਹ ਤੇ ਪਾਪਾ ਜਦੋਂ ਸਾਡੇ ਥੋੜਾ ਮੂਡ ਬਦਲ ਜਾਂਦਾ ਪੜਨ ਵਾਲੀ ਨਾ, ਥੋੜਾ ਜਿਹਾ ਹੋ ਜਾਂਦਾ ਫਿਰ ਕਈ ਵਾਰ, ਹਨਾ ਰੂ।
ਹੂੰ ਹੂੰ ਹੂੰ
ਤੇ ਦੇਖੋ ਜੀ ਸਾਡਾ ਪੜਾਕੂ, ਸਾਡਾ ਪੜਾਕੂ ਬੰਦਾ।
ਅੱਠ ਬਣ ਗਿਆ, ਗੁੱਡ। ਆ ਨੌਂ ਆ ਗਿਆ। ਇੱਥੇ ਤਿੰਨ ਬਣਾ, ਤਿੰਨ ਤਿੰਨ ਬਣਾਓ, ਇੱਕ ਜ਼ੀਰੋ ਲਾ ਦੇ।
ਛੁੱਟੀਆਂ ਸਾਰੀਆਂ ਲੰਘ ਗਈਆਂ, ਛੁੱਟੀਆਂ ਸਾਰੀਆਂ ਲੰਘ ਗਈਆਂ, ਵਰਕ ਕੰਪਲੀਟ ਨਹੀਂ ਕੀਤਾ।
ਹਾਂ, ਇੱਕ ਪਿੱਛੇ ਜ਼ੀਰੋ।
ਹਾਂਜੀ, ਕਿੰਨਾ ਕੁ ਪੜ੍ਹ ਲਿਆ ਜੀ? ਸਿਨੋਨਿਮਸ ਯਾਦ ਹੋ ਗਏ ਹੈ?
ਫਾਈਵ ਹੋਇਆ।
ਅੱਛਾ,
ਗੁੱਡ, ਬਣ ਗਿਆ। ਹੁਣ ਇੱਥੇ ਇੱਕ ਬਣਾਓ, ਇੱਕ।
ਕਿਵੇਂ ਦਾ?
ਤੈਨੂੰ ਇੱਕ ਹੀ ਨਹੀਂ ਪਤਾ ਕਿ ਐਵੇਂ ਦਾ, ਐਵੇਂ ਦਾ ਹੈ, ਐਵੇਂ ਦਾ ਬਣਾ ਇੱਕ, ਐਵੇਂ ਦਾ ਬਣਾਓ ਇੱਥੇ।
ਕਿਵੇਂ ਦਾ? ਸਾਡੇ ਸਾਡੇ ਪੜ੍ਹਦੇ ਪੜ੍ਹਦੇ ਵਿੱਚ ਲੜਾਈ ਵੀ ਹੋ ਜਾਂਦੀ ਆ,
ਹਾਂ,
ਸਹੀ ਗੱਲ ਹੈ।
ਤਾਂ ਹੀ ਕਹਿੰਦੇ ਪੜ੍ਹਦੇ ਪੜ੍ਹਦੇ ਲੜਾਈ ਵੀ ਹੋ ਜਾਂਦੀ ਪਿਓ ਪੁੱਤਾਂ ਦੀ।
ਮੈਨੂੰ ਹਲੇ ਇੱਕ ਦਾ ਨਹੀਂ ਪਤਾ। ਆ ਦੋ ਆ ਗਿਆ, ਇੱਥੇ ਤਿੰਨ ਬਣਾ, ਆ ਤਿੰਨ ਬਣਾਓ
ਹਾਂ, ਥਰਡ
ਕਿਵੇਂ ਦਾ?
ਐਵੇਂ ਦਾ। ਹਾਂ
ਥਰਡ।
ਕਿਵੇਂ ਦਾ ਮੈਂ ਪਾਇਆ?
ਹਾਂ, ਬਾਇਆ ਤਾਂ ਬਾਹੋ, ਫੇਰ ਬਾਹੋ ਹੋ ਬਾਹੋ।
ਬਤਾਓ ਜੀ, ਬਤਾਓ।
ਦੇਖ ਤਾਂ ਖੱਬਾ ਹੱਥ ਚੱਲਦਾ।
ਮੈਂ ਵਾਧੂ ਕੋਸ਼ਿਸ਼ ਕੀਤੀ, ਮੈਂ ਕਿਹਾ ਸੱਜੇ 'ਚ ਪੈਨਸਲ ਵੀ ਸੱਜਾ ਲੱਗ ਜੂਗਾ, ਪਰ ਨਹੀਂ, ਖੱਬੇ ਨਾਲ ਹੀ ਲਿਖਦਾ।
ਹੈਂ, ਥ੍ਰੀ। ਆ ਕੀ ਆ? ਆ ਕੀ ਆ?
ਅਬਦਾ ਪਤਾ ਹੈ ਕੀ ਹੈ?
ਆ ਕੀ ਆ? ਪਤਾ ਕੀ ਫੋਨ ਦਾ ਫੋਰ ਤਾਂ ਬੜੀ ਛੇਤੀ ਤੈਨੂੰ ਪਤਾ ਲੱਗਦਾ ਹੈ। ਇਹਦੇ ਪੰਜ ਬਣਾਓ, ਪੰਜ।
ਇਹ ਕਿਵੇਂ ਬਣਾਉਂ?
ਐਵੇਂ ਦਾ ਬਣੂਗਾ ਪੰਜ।
ਵੇਦਾ ਕੀ ਆ?
ਹੂੰ ਬਣਾਓ ਇੱਥੇ, ਚੱਲ ਲਿਖੋ ਲਿਖੋ, ਸ਼ਾਬਾਸ਼, ਗੁੱਡ।
ਪੈਨਸਲ ਤੇ ਜਮਾਂ ਅੱਗੋਂ ਫੜਦਾ ਵਾ ਇਹ ਕੀ।
ਹਾਂ, ਪੰਜ ਛੇ ਸੱਤ ਬਣਾਓ ਇੱਥੇ ਐਵੇਂ ਦਾ।
ਅਰੇ ਕਿ ਹੁਣ ਨਹੀਂ ਹੈ ਫਾੜੇ ਨੂੰ ਨਹੀਂ ਨਾ।
ਹਾਂ, ਫੋਨ ਦੇ ਦੇਣਾ। ਹਾਂ, ਨਹੀਂ ਦਿੰਦਾ। ਸੱਤ ਬਣਾਓ ਇੱਥੇ।
ਦਹੀਂ ਨਾ, ਦਹੀਂ ਨਾ ਕਹਿੰਦਾ।
ਵੇਦਾ
ਹਾਂ, ਛੇ ਆ ਤੇਰੀ ਕੁਛ ਲੱਗਦਾ ਆ ਰਿਹਾ ਤੇਰਾ ਫੁੱਫੜ। ਸੱਤ ਸੱਤ ਬਣਾ ਇੱਥੇ।
ਕੇਲਾ
ਇੱਥੇ ਸੱਤ ਬਣਾ।
ਅਬਦਾ ਹੈ
ਹਾਂ, ਸੱਤ ਬਣਾ।
ਅਬਾ
ਹਾਂ,
ਚੱਲ
ਆ ਸੱਤ ਛੰਡਾ ਗਿੱਚੀ ਚ ਤੇਰੇ ਮੈਂ ਇੱਕ।
ਤੇ
ਲਿਖ ਲਿਖ, ਦੁਬਾਰਾ ਲਿਖ।
ਵਾਈ, ਦਾਦੀ ਮੰਮਾ ਕਿੱਥੇ ਆ?
ਹੂੰ ਉਹਦੇ ਪੱਤੇ ਦੀ ਕੜੀ ਹੈ।
ਦਾਦੀ
ਫਤਿਹ ਦੇ ਘਰੇ।
ਫਤਿਹ ਦੇ ਘਰੇ ਥੋੜੋ ਗਈ ਆ, ਫਤਿਹ ਤਾਂ ਅੱਜ ਘਰੇ ਗਿਆ।
ਵਿਆਹ ਤੇ ਗਈ ਆ ਉਹ।
ਨਾਈਨ ਬਣਾਓ ਇੱਥੇ।
ਦਾਦੀ ਪਰਸੋਂ ਦੀ, ਕੱਲ ਦੀ ਗਈ ਸੀ ਸੱਚ,
ਹਾਂ, ਐਵੇਂ ਦਾ, ਐਵੇਂ ਦਾ।
ਦਾਦੀ ਪਰਸੋਂ ਦੀ ਗਈ ਆ।
ਕੱਲ ਦੀ ਗਈ, ਕੱਲ ਗਏ।
ਕੱਲ ਆ ਜਾਣਗੇ ਨਾ।
ਹਾਂਜੀ ਹਾਂ, ਕੱਲ ਨੂੰ ਆ ਜਾਣਾ,
ਕੱਲ ਗਏ, ਕੱਲ ਆਏ।
ਨੌਂ ਦਸ।
ਕੱਲ ਨੂੰ ਆ ਜਾਣਾ ਟਾਈਮ ਨਾਲ ਹੀ।
ਅਬਦਾ ਗੋਲ ਗੋਲ
ਹਾਂ, ਬਸ ਹੁਣ ਐਂ ਦਾ ਬਣਾਓ।
ਸਾਡੇ ਸਕੂਲ ਜਾਣ ਤੋਂ ਬਾਅਦ ਚ ਆਏ।
ਅਬਦਾ
ਬਾਰਾਂ ਬਣਾਓ, ਇੱਕ ਦੋ ਬਣਾਓ।
ਹੂੰ ਉਹ ਤਾਂ ਅੱਜ ਹੀ ਆ ਜਾਣਾ ਸੀ, ਕੱਲ ਕਹਿੰਦਾ ਟਾਈਮ ਨਾਲ ਆ ਜਾਂਗੇ।
A for apple,
ਖਾਲੀ
ਹਾਂ,
B.
ਓਏ ਤਾਂ ਸਰਾਣੇ ਤੇ ਨਹੀਂ
ਕੈਮਰਾ ਬੈਠਾ
ਬਹਿ ਜਾ, ਸਿਟ।
ਲਓ ਜੀ,
ਕਿਹੜਾ ਚੱਲ
ਮੈਥ ਮੈਥ ਦਾ ਟੀਚਰ ਹੋ ਗਿਆ,
ਹੁਣ ਇੰਗਲਿਸ਼ ਦਾ ਟੀਚਰ ਹੈ।
ਇੰਗਲਿਸ਼ ਟੀਚਰ।
ਹੁਣ ਇੰਗਲਿਸ਼ ਟੀਚਰ ਆ ਗਿਆ ਹੈ।
ਹੂੰ
ਬਸ ਇੱਕ
ਇੱਥੇ ਨਹੀਂ ਮਮਾਈ।
ਮੈਥ ਵਾਲਾ ਮੈਥ ਵਾਲੇ ਦਾ ਹੁਣ ਪੀਰੀਅਡ ਖਤਮ ਹੋ ਗਿਆ ਨਾ।
ਮੈਂ ਤੁਹਾਡੇ ਦਾ ਪੀਰੀਅਡ ਖਤਮ ਹੋ ਗਿਆ, ਹੁਣ
ਹਾਂ
ਹਿੰਦੀ ਵਾਲਾ ਹੋ ਗਿਆ,
ਚੱਲਿਆ
ਹਾਂ,
ਹਿੰਦੀ ਵਾਲਾ।
ਹੈ।
ਹਿੰਦੀ ਵਾਲਾ ਮਾਸਟਰ ਅੱਜ ਛੁੱਟੀ ਤੇ ਆ, ਉਹ ਵਿਆਹ ਗਿਆ ਹੋਇਆ। ਹਿੰਦੀ ਵਾਲਾ ਹਿੰਦੀ ਵਾਲਾ ਮਾਸਟਰ ਅੱਜ ਵਿਆਹ ਗਿਆ ਹੋਇਆ।
ਸਹੀ ਸਹੀ ਹੈ, ਪਾਪਾ ਹੀ ਪਾਪਾ ਹੀ ਪੜਾਉਂਦੇ ਹੁੰਦੇ। ਹਿੰਦੀ ਵਾਲਾ ਮਾਸਟਰ ਵਿਆਹ ਤੇ ਗਿਆ ਅੱਜ।
ਯਾਰ, ਉਹਨੇ ਖੱਬੇ ਹੱਥ ਨਾਲ ਫੜਨੀ, ਤੂੰ ਫਿਰ ਸੱਜੇ ਨਾਲ ਧੱਕੇ ਨਾਲ ਫੜੇ ਜਾਂਦੇ ਆ।
ਮੈਨੂੰ ਐ ਮੈਂ ਕੀ ਪਤਾ ਸੱਜਣਾ ਲਿਖਣ ਲੱਗ ਜਵੇ।
ਪੜ੍ਹ ਗਿਆ ਇਹ।
ਆ ਦੇਖ,
ਮੈਂ ਦੋ ਹੱਥਾਂ ਨਾਲ ਚਾਲੂ ਕਰ
ਕੁੱਤੇ ਦੀ ਪੂਛ ਕਦੇ ਸਿੱਧੀ ਹੋਈ ਆ?
ਮੰਮਾ।
ਆ ਦੇਖੀ, ਵਨ ਪਾਤਾ, ਠੀਕ ਆ, ਤੇ ਇੱਥੋਂ ਇਦਾਂ ਰਾਉਂਡ ਕਰ।
ਇਹਨੂੰ ਸਾਰਾ ਕੁਝ ਆਉਂਦਾ, ਇਹਦੀ ਨੀਤ ਮਾੜੀ ਆ ਹੁਣ।
ਕੀ ਬਣ ਗਿਆ? ਡੀ ਫੋਰ।
ਦੋ
ਜਦੋਂ ਇਹਦੀ ਨੀਤ ਮਾੜੀ ਹੋ ਜਾਂਦੀ ਹੈ ਨਾ, ਕੋਈ ਵਰਡ ਨਹੀਂ ਲਿਖਦਾ, ਕਹੂਗਾ ਮੰਮਾ ਮੈਨੂੰ ਆਉਂਦਾ ਹੀ ਨਹੀਂ।
ਹਾਂ ਹਾਂ, ਆ ਜੀ ਫੋਰ ਗੁਰਵੰਸ਼।
ਜੀ ਫॉर ਗੁਰਵੰਸ਼।
ਗੁਰਬਾਈ ਛੇੜਾ।
ਅਬਦਾ।
ਇੱਥੇ ਲਿਖ ਐਚ ਫॉर ਹੈਨ ਲਿਖ, ਉਹ E for elephant, H for hen, E for elephant ਲਿਖ। ਲਓ ਜੀ, ਸਾਡਾ ਵੰਸ਼ ਸਿੰਘ ਪੜ੍ਹ ਰਿਹਾ ਵਾ। ਰੋਟੀ ਪਾਣੀ ਆਪਾਂ ਖਾ ਲਿਆ, ਫ੍ਰੀ ਹੋ ਗਏ ਆ।
ਇੱਕ ਦੋ ਇੱਕ ਤਿੰਨ ਲਿਖੋ ਥੱਲੇ।
ਐਂਡ ਹਨਾ ਕਈ ਅਹ, ਭੈਣਾਂ ਪੁੱਛ ਰਹੀਆਂ ਸੀਗੀਆਂ ਵੀ ਦੀਦੀ ਤੁਹਾਡਾ ਕਾਹਦਾ ਐਗਜ਼ਾਮ ਸੀਗਾ, ਜਾਂ ਤੁਸੀਂ ਹਨਾ ਕਾਹਦਾ ਐਗਜ਼ਾਮ ਦਿੱਤਾ ਆ, ਤੁਹਾਡਾ ਐਗਜ਼ਾਮ ਕਿੱਦਾਂ ਦਾ ਹੋਇਆ ਹਨਾ।
ਇੱਕ
ਐਗਜ਼ਾਮ ਤਾਂ ਦੇਖੋ ਸਭ ਵਧੀਆ ਹੀ ਹੁੰਦੇ ਆ, ਗੱਲ ਤਾਂ ਗੱਲ ਤੇ
ਰਿਜ਼ਲਟ ਹੀ ਮਾੜਾ ਹੁੰਦਾ। ਐਗਜ਼ਾਮ ਐਗਜ਼ਾਮ ਤਾਂ ਸਾਡੇ ਬਹੁਤ ਵਧੀਆ ਹੁੰਦੇ ਸੀ।
ਸਹੀ ਗੱਲ ਆ।
ਹੈਂ?
ਪਤਾ ਕੀ ਆ ਹੁਣ ਹੈ ਨਾ, ਪਤਾ ਹੀ ਆ ਯਾਰ ਆਫਟਰ ਮੈਰਿਜ, ਕਿਉਂਕਿ ਮੈਰਿਜ ਤੋਂ ਪਹਿਲਾਂ ਹੀ ਆ ਢੰਗ ਨਾਲ ਤਾਂ ਹਨਾ ਪੜਿਆ ਜਾਂਦਾ।
ਬਾਅਦ ਹਾਂ ਹਾਂ, ਐਵੇਂ ਦਾ।
ਵਿਆਹ ਤੋਂ ਬਾਅਦ, ਬੱਚੇ ਹੋਣ ਤੋਂ ਬਾਅਦ ਤੁਹਾਨੂੰ ਵੀ ਪਤਾ ਘਰ ਦੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ, ਕਿੰਨਾ ਕੁ ਬੰਦਾ ਪੜ੍ਹ ਲੈਂਦਾ ਆ। ਬਟ ਫਿਰ ਫਿਰ ਵੀ ਕਈ ਹੈ ਯਾਰ ਬਹੁਤ ਪੜ੍ਹ ਲੈਂਦੇ ਆ, ਬਟ ਨਹੀਂ, ਮੇਰੇ ਤੋਂ ਫਿਰ ਨਹੀਂ ਸੂਤ ਆਉਂਦਾ ਕਿਉਂਕਿ ਫੈਮਿਲੀ ਆ, ਬੱਚੇ ਆ।
ਹਾਂ, ਸ਼ਾਬਾਸ਼। ਨਾ ਐਵੇਂ ਦਾ ਵਨ
ਬਟ ਫਿਰ ਵੀ ਹਨਾ ਕੋਸ਼ਿਸ਼ ਕਰੀਦੀ ਆ ਵੀ ਚਲੋ ਜਿੰਨਾ ਵੀ ਪੜ੍ਹਿਆ ਜਾਵੇ। ਸੋ ਮੈਂ ਜਿਵੇਂ ਸਾਡੇ ਇੱਧਰ ਰਾਜਸਥਾਨ ਵਾਲੀ ਸਾਈਡ ਹਨਾ ਵੀ ਜਿਵੇਂ ਹੁਣ ਮੈਨੂੰ ਪੰਜਾਬ ਵਾਲੀ ਸਾਈਡ ਜਿਵੇਂ ਅਲੱਗ ਤਰੀਕੇ ਨਾਲ ਹਨਾ ਹੁੰਦੇ ਆ ਪੇਪਰ, ਸਾਡੇ ਇੱਧਰ ਰਾਜਸਥਾਨ ਜਿਵੇਂ ਮੈਂ ਦਿੱਤਾ ਸੀ ਰੀਟ ਦਾ, ਰੀਟ ਯਾਨੀ ਕਿ ਮਤਲਬ ਥਰਡ ਗ੍ਰੇਡ ਟੀਚਰ ਦਾ ਦਿੱਤਾ ਸੀਗਾ।
ਐਵੇਂ ਦਾ। ਐਵੇਂ ਦਾ।
ਸੋ ਇਹ 'ਚ ਦੋ ਪੇਪਰ ਹੁੰਦੇ ਆ, ਮਤਲਬ ਜਿਵੇਂ ਰੀਟ ਪ੍ਰੀ ਹੋ ਗਿਆ, ਰੀਟ ਮੇਨ ਹੋ ਗਿਆ।
ਐਵੇਂ ਦਾ। ਵਨ ਨਾਈਨ। ਹਾਂ,
ਪ੍ਰੀ ਮੇਰਾ ਅੱਗੇ ਕਲੀਅਰ ਹੋ ਗਿਆ ਸੀਗਾ, ਸੋ ਮੇਨ ਰਹਿੰਦਾ ਸੀਗਾ, ਉਹ ਦਿੱਤਾ ਆ ਮੈਂ ਹੁਣ ਰੀਟ ਮੇਨਸ।
ਉੱਥੇ ਬਣਾਉਣਾ, ਇੱਥੇ ਬਣਾ। ਹੂੰ
ਰੀਟ ਮੇਨਸ ਯਾਨੀ ਕਿ ਥਰਡ ਗ੍ਰੇਡ ਟੀਚਰ ਦਾ ਐਗਜ਼ਾਮ ਦਿੱਤਾ ਆ ਜੀ ਮੈਂ। ਬਾਕੀ ਦੇਖੋ ਪੇਪਰ ਤਾਂ ਚਲੋ ਠੀਕ ਸੀ, ਬਟ ਪੇਪਰ ਹਾਰਡ ਬਹੁਤ ਆਇਆ ਸੀ ਇਸ ਵਾਰ, ਸਭ ਹੀ ਕਹਿ ਰਹੇ ਆ, ਕਿਉਂਕਿ ਹੁਣ ਪ੍ਰਸ਼ਨ ਬੜੇ ਲੈਂਥੀ ਆ ਰਹੇ ਸੀਗੇ, ਮਤਲਬ ਕਿੰਨਾ ਟਾਈਮ ਹੀ ਪ੍ਰਸ਼ਨ ਨੂੰ ਪੜ੍ਹਨ ਨੂੰ ਲੱਗ ਜਾਂਦਾ ਆ, ਪੰਜ ਮਿੰਟ ਤਾਂ ਹਰ ਪ੍ਰਸ਼ਨ ਨੂੰ ਹਨਾ ਪੜ੍ਹਨ ਨੂੰ ਲੱਗ ਜਾਂਦੇ ਆ।
ਐਵੇਂ ਦਾ ਬਣਾਉਣਾ। ਇੱਥੇ ਨਾਈਨ, ਇੱਥੇ ਵਨ। ਵਨ।
ਸੋ ਟਾਈਮ ਵੀ ਜ਼ਿਆਦਾ ਖਰਾਬ ਹੁੰਦਾ, ਬੰਦਾ ਕਦੋਂ ਪੂਰਾ ਪ੍ਰਸ਼ਨ ਪੜ੍ਹੂਗਾ, ਉਹਦੇ ਆਪਸ਼ਨ ਪੜ੍ਹੂਗਾ ਤਾਂ ਫਿਰ ਉਹਦਾ ਆਨਸਰ ਹਨਾ ਟਿਕ ਕਰੂਗਾ। ਬਹੁਤ ਜ਼ਿਆਦਾ ਟਾਈਮ ਵੇਸਟ ਕਰਨ ਵਾਲੇ ਕੁਐਸਚਨ ਸੀਗੇ ਇਸ ਵਾਰ। ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਹੁਣ ਅੱਜ ਦੇ ਵਲੌਗ ਦੀ ਐਂਡਿੰਗ। ਤੁਹਾਨੂੰ ਸਾਡਾ ਇਹਦਾ ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਅਗਰ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।